aamadmiparty ਦੇ ਭਗਵੰਤ ਮਾਨ ਜੀ ਮੈਨੂੰ ਪਹਿਲੇ ਵੀ ਅੰਮ੍ਰਿਤਸਰ ਘਰ ਦੇ ਵਿੱਚ ਮਿਲੇ ਸੀ, ਉਦੋਂ ਵੀ ਉਹਨਾਂ ਨਾਲ ਡਿਸਕਸ਼ਨ ਹੋਈ ਸੀ, ਉਦੋਂ ਤਾਂ ਬੜੀ ਪੋਜ਼ੀਟਿਵ ਡਿਸਕਸ਼ਨ ਹੋਈ ਸੀ। ਤੇ ਅੱਜ ਫੇਰ ਅਸੀਂ ਮੈਂ ਉਹਨਾਂ ਦੇ ਨਾਲ ਗੱਲਬਾਤ ਕੀਤੀ, ਸਾਡੇ ਸਾਥੀਆਂ ਦੇ ਤੇ ਸਾਹਮਣੇ ਗੱਲਬਾਤ ਕੀਤੀ ਆ, ਤੇ ਉਸ ਨੂੰ ਇਹ ਕਿਹਾ ਸੀ ਕਿ ਅਸੀਂ MahagathBandhan ਜਿਹੜਾ ਵਾ ਪੰਜਾਬ ਦੇ ਵਿੱਚ ਬਣਾਉਣਾ ਚਾਹੁੰਦੇ ਆ, ਤੁਸੀਂ ਵੀ ਸਾਡੇ ਵਿੱਚ ਸ਼ਾਮਲ ਹੋ। ਤੇ ਉਹਨਾਂ ਨੇ ਇਹ ਕਹਿ ਕੇ ਥੋੜ੍ਹਾ ਜਿਹਾ ਸਾਨੂੰ ਮਾਯੂਸ ਕੀਤਾ ਵਾ ਕਿ ਅਸੀਂ ਜੇ ਖਹਿਰਾ ਸਾਹਿਬ ਤੇ ਉਹਨਾਂ ਦੇ ਸਾਥੀ ਤੁਹਾਡੇ ਨਾਲ ਗਠਬੰਧਨ ਕਰਦੇ ਆ ਤੇ ਫਿਰ ਸ਼ਾਇਦ ਅਸੀਂ ਤੁਹਾਡੇ ਨਾਲ ਇਹ ਗਠਬੰਧਨ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ। ਪਰ ਸਾਡੀ ਗੱਲ ਜੇ ਟੁੱਟੀ ਨਹੀਂ, ਫਿਰ ਉਹਨਾਂ ਨਾਲ ਚੱਲਦੀ ਆ, ਪਰ ਸਾਨੂੰ ਇੰਝ ਲੱਗਦਾ ਵੀ ਸ਼ਾਇਦ ਉਹ ਇਸ ਗਠਬੰਧਨ ਦੇ ਵਿੱਚ ਸ਼ਾਮਲ ਨਾ ਹੋਣ। ਮੈਂ ਤਾਂ ਇਹ ਸਮਝਦਾ ਵਾਂ ਕਿ ਜਿਹੜਾ ਬੰਦਾ ਗਠਬੰਧਨ ਦੇ ਵਿੱਚ ਸ਼ਾਮਲ ਨਹੀਂ ਹੁੰਦਾ, ਇਹਦਾ ਮਤਲਬ ਇਨਡਾਇਰੈਕਟਲੀ ਤੌਰ ਤੇ ਉਹ ਕਾਂਗਰਸ ਦੀ ਔਰ ਬਾਦਲਕਿਆਂ ਦੀ ਜੋ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ, ਲੁੱਟ ਖਸੁੱਟ ਆ, ਵਾਹ ਵਾਹ ਜਿਹੜੀ ਹੋ ਹੋ ਰਹੀ ਆ, ਉਹ ਸਾਰੀ ਜਿਹੜੀਆਂ ਉਸ ਬੰਦੇ ਉਹਨਾਂ ਦੇ ਉਹ ਖਿਲਾਫ ਸਾਥ ਆ। ਮੇਰੇ ਕੋਲ ਤਾਂ ਖਹਿਰਾ ਸਾਹਿਬ ਵੀ ਆਏ ਸੀ, ਮੈਂ ਇਹਨਾਂ ਨੂੰ ਵੀ ਕੀਤੀ ਸੀ, ਪਰ ਇਹਨਾਂ ਦੀ ਵਡਿਆਈ ਵੇਖੋ, ਇਹਨਾਂ ਨੇ ਕਿਹਾ ਕਿ ਮੈਨੂੰ ਕੋਈ ਇਤਰਾਜ਼ ਨਹੀਂ, ਜੇ ਆਪ ਵਾਲੇ ਭਗਵੰਤ ਮਾਨ ਹੋਣੀ, ਕੇਜਰੀਵਾਲ ਦੇ ਸਾਰੇ ਲੋਕ ਆਉਂਦੇ ਨੇ ਤੇ ਤੁਸੀਂ ਆਪਾਂ ਨੂੰ ਲੈ ਲਓ, ਉਹਨਾਂ ਦਾ ਆਪਾਂ ਸਤਿਕਾਰ ਕਰਾਂਗੇ।
और बोला कि मा, mayawati प्राइम मिनिस्टर, ये हमारा एक वो स्टैंड है।
ਉਹ ਕਹਿੰਦੇ ਤੁਸੀਂ ਮੰਨ ਲਿੱਤਾ ਹੈ।
तो ठीक है, जो जे हमारी उनसे बात कोई हो जाएगी तो ठीक है, जो उनकी बात है वो उसके पर विचार कर सकते हैं।
mayawati
ਨਹੀਂ, ਕਾਂਗਰਸੀਆਂ ਦਾ ਤੇ ਕਾਂਗਰਸੀਆਂ ਦੇ ਕੀ ਆਉਣਾ ਹੀ ਲੈਣਾ ਹੀ ਨਹੀਂ ਕਾਂਗਰਸੀਆਂ ਨੂੰ ਤੇ।
ਸਰ, ਰਛਪਾਲ ਸਿੰਘ ਹੋਣੀ ਇਹ ਕਹਿ ਕੇ ਗਏ ਹੈ ਕਿ ਤੁਸੀਂ ਇਹ ਸਹਿਮਤੀ ਦਿੱਤੀ ਹੈ ਕਿ ਅਸੀਂ ਕਿ
ਹਾਂ,
mayawati ਪ੍ਰਾਈਮ ਮਿਨਿਸਟਰ ਬਣੇ,
mayawati ਪ੍ਰਾਈਮ ਮਿਨਿਸਟਰ ਹੋਏਗੀ, ਉਹ ਬਾਹਰ ਆ ਕੇ ਬੋਲ ਕੇ ਗਏ।
ਬਾਹਰ ਆ ਕੇ ਬੋਲ।
ਵੇਖੋ, ਇਹ ਤਾਂ ਤਾਂ ਹੀ ਹੈ ਨਾ ਜੇ ਬਹੁਜਨ ਸਮਾਜ ਪਾਰਟੀ ਨਾਲ ਸਾਡਾ ਉਹ ਪੱਕੇ ਸਾਡੇ ਨਾਲ ਆਣ ਕੇ ਗਠਬੰਧਨ 'ਚ ਸ਼ਾਮਲ ਹੁੰਦੇ ਆ ਤੇ ਫਿਰ ਕੀ ਆ, ਫਿਰ ਅਸੀਂ ਉਹਨਾਂ ਦੀਆਂ ਗੱਲਾਂ।
ਤੇ ਹੁਣ ਹੋਏਗੀ ਫਿਰ?
ਹਲੇ ਸਰ ਇਹ ਗੱਲ ਪੱਕੀ ਨਹੀਂ ਹੋਈ।
ਨਹੀਂ ਨਹੀਂ, ਉਹ ਅਜੇ ਗੱਲ ਚੱਲਦੀ ਆ, ਕੋਈ ਫਾਈਨਲ ਗੱਲ ਹੋ ਜਾਊਗੀ, ਲੇਕਿਨ ਪੱਕਿਆਂ ਵਰਗੀ ਗੱਲ ਤੁਸੀਂ ਸਮਝੋ। ਜੇ ਉਹ ਸਾਡੇ ਨਾਲ ਬਹੁਜਨ ਸਮਾਜ ਪਾਰਟੀ ਆਏਗੀ ਤੇ mayawati ਨੂੰ ਅਸੀਂ ਪ੍ਰਧਾਨ ਮੰਤਰੀ, ਸਾਨੂੰ ਕੋਈ ਹਿੱਚ ਨਹੀਂ। ਡਾਕਟਰ ਰਤਨ ਸਿੰਘ ajnala, sekhwan ਸਾਹਿਬ ਤੇ ਮੈਂ, ਅਸੀਂ ਤਾਂ ਇਲੈਕਸ਼ਨ ਨਹੀਂ ਲੜਨੀ, ਥੱਲੇ ਇਲੈਕਸ਼ਨ ਲੜਾਵਾਂਗੇ।
ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੀ ਮੀਟਿੰਗ ਬੜਾ ਅੱਛੇ ਮਾਹੌਲ ਦੇ ਅੰਦਰ ਬਹੁਤ ਪੋਜ਼ਿਟਿਵ ਦਿਸ਼ਾ ਦੇ ਵਿੱਚ ਅੱਗੇ ਅਸੀਂ ਵਧੇ ਹਾਂ। ਕੌਣ ਕੈਂਡੀਡੇਟ, ਕਿਹੜੀ ਪਾਰਟੀ ਕਿਹੜੇ ਹਲਕੇ ਦੇ ਵਿੱਚ ਚੰਗਾ ਜਨਆਧਾਰ ਰੱਖਦੀ ਹੈ, ਜਿੱਤ ਦੀਆਂ ਸੰਭਾਵਨਾਵਾਂ ਕਿੱਥੇ ਕਿੱਥੇ ਨੇ, ਇਹਨਾਂ ਇਸ਼ੂਆਂ ਤੋਂ ਇਲਾਵਾ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੀ ਮੀਟਿੰਗ ਦੇ ਵਿੱਚ ਇੱਕ ਮੁੱਖ ਮੁੱਦਾ ਜਿਹੜਾ ਜੋ ਪੰਜਾਬੀਆਂ ਦੀ ਆਵਾਜ਼ ਹੈ ਕਿ ਇੱਕ ਪਰਚਮ ਦੇ ਥੱਲੇ ਇਕੱਠੇ ਨਹੀਂ ਹੋ ਸਕਦੇ। ਅਲਾਇੰਸ ਨੂੰ ਪਰੇ ਰੱਖ ਕੇ ਜੇ ਅਸੀਂ ਇੱਕ ਪਰਚਮ ਦੇ ਥੱਲੇ ਇਕੱਠੇ ਹੋ ਜਾਈਏ, ਜਿਹੜੀ ਕਿ ਅੱਜ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਦੀ ਇੱਛਾ ਹੈਗੀ ਹੈ, ਅਸੀਂ ਉਸ ਦਿਸ਼ਾ ਵਾਲੇ ਪਾਸੇ ਵੀ ਪੋਜ਼ਿਟਿਵਲੀ ਬਹੁਤ ਅੱਗੇ ਤੱਕ ਗੱਲ ਚਲਾਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਚੰਗੇ ਸਾਰਥਕ ਨਤੀਜੇ ਸਾਹਮਣੇ ਆਉਣਗੇ।
ਜਿਵੇਂ ਕਿ ਰਛਪਾਲ ਸਿੰਘ ਨਾਗੀ bsp ਕਹਿ ਕੇ mayawati ਨੂੰ ਪ੍ਰਧਾਨ ਮੰਤਰੀ ਕੈਂਡੀਡੇਟ ਬਣਾਵਾਂਗੇ ਤੇ aamadmiparty ਵੀ ਸ਼ਾਮਲ ਹੋ ਸਕਦੀ ਹੈ, ਤੁਹਾਡਾ ਕੀ ਮੰਨਣਾ ਹੈ?
ਜਿਹੜਾ ਤਾਂ ਹੈਗਾ ਦੇਸ਼ ਦੇ ਪ੍ਰਧਾਨ ਮੰਤਰੀ ਕੌਣ, ਉਹ ਅਸੀਂ ਅਗਲੀ ਮੀਟਿੰਗ ਦੇ ਵਿੱਚ ਤੈਅ ਕਰ ਦਿਆਂਗੇ ਕਿ ਆਉਣ ਵਾਲਾ ਪ੍ਰਧਾਨ ਮੰਤਰੀ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਕਿਹਨੂੰ ਸਪੋਰਟ ਕਰੇਗਾ। ਜਿਹੜੀ ਗੱਲ aamadmiparty ਦੀ ਆ, aamadmiparty ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾਂਗਰਸ ਦੇ ਨਾਲ ਸਟੇਜ ਸਾਂਝੀ ਕਰਕੇ ਆਈ ਹੈ, ਸ਼ਾਇਦ ਬੰਗਾਲ ਦੇ ਵਿੱਚ, ਵੈਸਟ ਬੰਗਾਲ 'ਚ ਮੀਟਿੰਗ ਹੋਈ ਹੈ। ਜੇ aamadmiparty ਕਿਸੇ ਸਟੇਟ ਦੇ ਅੰਦਰ ਕਾਂਗਰਸ ਨਾਲ ਗੱਠਜੋੜ ਦੇ ਵਿੱਚ ਜਾਏਗੀ ਤੇ ਪੰਜਾਬ ਡੈਮੋਕ੍ਰੈਟਿਕ ਅਲਾਇੰਸ aamadmiparty ਨਾਲ ਕੋਈ ਗੱਠਜੋੜ ਨਹੀਂ ਕਰੇਗਾ।
ਉਹ ਤਾਂ bsp ਨਾਲ ਤੁਹਾਡੇ ਜਾ ਰਹੀ ਹੈ।
ਆ bsp ਤਾਂ ਹੁਣ ਤੁਹਾਡੇ ਸਾਹਮਣੇ ਗਈ, ਹੁਣ ਬਾਰ-ਬਾਰ ਕਿਤੇ ਇੱਕੋ ਸਵਾਲ ਨੂੰ ਰਿੜਕ ਕੇ ਹੋਰ ਕੋਈ ਕੱਢਣਾ ਇਹਦੇ ਚੋਂ?
ਅੱਛਾ ਜੀ, ਉਸ ਤੋਂ ਬਾਅਦ ਸਰ ਸੀਟਾਂ ਦਾ ਕੋਈ ਫੈਸਲਾ ਹੋਇਆ ਤੁਹਾਡਾ, ਸੀਟਾਂ ਦਾ?
ਨਹੀਂ ਜੀ, ਹਜੇ ਟਿਕਟਾਂ ਦਾ ਕੋਈ ਫੈਸਲਾ ਨਹੀਂ ਹੋਇਆ। ਅੱਜ ਦੀ ਮੀਟਿੰਗ ਦੇ ਵਿੱਚ ਕੌਣ ਕੈਂਡੀਡੇਟ, ਕਿਹੜੀ ਪਾਰਟੀ ਕਿਹੜੇ ਹਲਕੇ ਦੇ ਵਿੱਚ ਮਜ਼ਬੂਤ ਪਕੜ ਰੱਖ ਸਕਦੀ ਹੈ, ਕਿੱਥੋਂ ਅਸੀਂ ਜਿੱਤ ਵੱਲ ਵੱਧ ਸਕਦੇ ਹਾਂ, ਇਹਨਾਂ ਗੱਲਾਂ ਦੇ ਉੱਤੇ ਡੂੰਘਾਈ ਦੇ ਨਾਲ ਵਿਚਾਰ ਵਟਾਂਦਰਾ ਹੋਇਆ।
ਦੇਖੋ, ਪ੍ਰਮੁੱਖ ਤੌਰ ਤੇ ਕੀ ਸੀਗਾ ਕਿ ਸਾਡੇ ਨਾਲ ਅੱਜ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਵਿੱਚ ਇੱਕ ਨਵੇਂ ਸਾਥੀ ਰਲੇ ਨੇ ਆਫੀਸ਼ੀਅਲੀ, ਉਹ ਹਨ ਟਕਸਾਲੀ ਅਕਾਲੀ ਦਲ। ਅੱਜ ਉਹ ਆਏ ਨੇ, ਉਹਨਾਂ ਨਾਲ ਜੋ ਅਸੀਂ ਵਿਚਾਰਧਾਰਕ ਸਾਂਝ ਪਾਈ ਆ ਔਰ ਮੋਟੇ ਤੌਰ ਤੇ ਇਹ ਸਾਰੇ ਇਸ ਗੱਲ ਤੇ ਇੱਕ ਮੁੱਠ ਸਹਿਮਤ ਨੇ ਕਿ ਬਾਦਲਾਂ ਤੇ ਅਮਰਿੰਦਰ ਸਿੰਘ ਵਰਗੀਆਂ ਕਰਪਟ ਪਾਰਟੀਆਂ ਤੇ ਕਰਪਟ ਪਰਿਵਾਰਾਂ ਤੋਂ ਪੰਜਾਬ ਨੂੰ ਨਿਜਾਤ ਦਿਵਾਉਣੀ ਆ, ਜਿਨ੍ਹਾਂ ਨੇ ਸਾਡੇ ਸੂਬੇ ਨੂੰ ਢਾਈ ਲੱਖ ਕਰੋੜ ਦਾ ਕਰਜ਼ਈ ਬਣਾਤਾ, ਕਿਸਾਨਾਂ ਨੂੰ ਆਤਮ ਹੱਤਿਆ ਤੇ ਲਾਤਾ, ਨੌਜਵਾਨਾਂ ਨੂੰ ਨਸ਼ਿਆਂ ਤੇ ਲਾਤਾ, ਬੇਰੁਜ਼ਗਾਰ ਬੱਚੇ ਲੱਖਾਂ ਦੀ ਤਾਦਾਦ ਵਿੱਚ ਵਿਦੇਸ਼ਾਂ 'ਚ ਜਾਣ ਲੱਗੇ ਨੇ। ਇਹ ਸਾਰੀਆਂ ਉਨਤਾਈਆਂ ਨੂੰ ਖਤਮ ਕਰਨ ਵਾਸਤੇ, ਪੰਜਾਬ ਨੂੰ ਇੱਕ ਅੱਛਾ ਚੰਗਾ ਸਾਫ਼ ਸੁਥਰਾ ਬਦਲ ਦੇਣ ਵਾਸਤੇ ਅੱਜ ਅਸੀਂ ਇਹ ਮੀਟਿੰਗ ਰੱਖੀ ਸੀਗੀ। ਡਾਕਟਰ ਗਾਂਧੀ ਆਪਣੇ ਸਰਕਾਰੀ ਰੁਝੇਵਿਆਂ ਕਰਕੇ ਨਹੀਂ ਆ ਸਕੇ, ਲਗਾਤਾਰ ਸਾਡੇ ਨਾਲ ਟੈਲੀਫੋਨ ਤੇ ਕਨਕਰੈਂਸ ਦਿੰਦੇ ਰਹੇ ਨੇ। ਬਹੁਜਨ ਸਮਾਜ ਪਾਰਟੀ, ਬੈਂਸ ਬ੍ਰਦਰਜ਼, punjabi ਏਕਤਾ ਪਾਰਟੀ, ਟਕਸਾਲੀ ਅਕਾਲੀ ਦਲ, ਕਾਫੀ ਖੁੱਲੇ ਵਿਚਾਰ ਹੋਏ ਨੇ, ਖੁੱਲੇ ਖੁੱਲੇ ਦਿਲ ਦੇ ਨਾਲ ਗੱਲਾਂ ਬਾਤਾਂ ਹੋਈਆਂ ਔਰ ਸਾਨੂੰ ਪੂਰਨ ਆਸ ਆ ਕਿ ਅਸੀਂ ਸਾਰੇ ਇਕੱਠੇ ਹੋ ਕੇ ਆਗਾਮੀ ਲੋਕ ਸਭਾ ਦੇ ਵਿੱਚ ਇੱਕ ਸਾਫ਼ ਸੁਥਰਾ ਅਲਟਰਨੇਟਿਵ ਪੈਦਾ ਕਰਾਂਗੇ।
ਫਾਈਟ ਕਿਹਨੂੰ ਦੋਗੇ? ਫਾਈਟ ਕਿਹਨੂੰ ਮੰਨਦੇ, ਕਿਹਨੂੰ ਫਾਈਟ?
ਮੇਰਾ ਖਿਆਲ ਹੈ ਕਿ ਸਹੀ ਮਾਇਨਿਆਂ 'ਚ ਮੈਂ ਗੱਲ ਕਰਾਂ ਤਾਂ ਫਾਈਟ ਜਿਹੜੀ ਆ ਗੱਠਜੋੜ ਦੀ, ਉਹ ਕਾਂਗਰਸ ਨਾਲ ਹੋਊਗੀ।
ਅੱਛਾ, ਇੱਕ ਕਿਹਾ ਜਾ ਰਿਹਾ ਕਿ ਆਪ ਵੀ ਜਿਹੜੀ ਆ ਕਿ ਗਠਬੰਧਨ ਚ ਆ ਰਹੀ ਸੀ, ਪਰ ਕੁਝ ਕਾਰਨਾਂ ਕਰਕੇ।
ਦੇਖੋ, ਇਸ ਤਰ੍ਹਾਂ ਹੋਇਆ ਵਾ ਕਿ ਜਦੋਂ ਮੀਟਿੰਗ ਸ਼ੁਰੂ ਹੋਈ ਤਾਂ ਵਿੱਚੋਂ ਕੁਝ ਮੈਂਬਰਸ ਨੇ ਪੁੱਛਿਆ ਕਿ ਕੀ aamadmiparty ਨੂੰ ਇਸ ਗ੍ਰੈਂਡ ਅਲਾਇੰਸ ਦਾ ਹਿੱਸਾ ਬਣਾਇਆ ਜਾ ਸਕਦਾ, ਤਾਂ ਯਕੀਨਨ ਸਭ ਦਾ ਧਿਆਨ ਮੇਰੇ ਵੱਲ ਸੀਗਾ ਤੇ ਮੈਂ ਉਹਨਾਂ ਨੂੰ ਇਹ ਕਿਹਾ ਕਿ ਸਾਨ ਅਗਰ ਤੁਸੀਂ ਅਗਰ ਪੰਜਾਬ ਦੇ ਵਡੇਰੇ ਹਿੱਤ ਵਿੱਚ aamadmiparty ਇਸ ਗੱਠਜੋੜ ਦਾ ਹਿੱਸਾ ਬਣਦੀ, ਮੈਨੂੰ ਕੋਈ ਇਤਰਾਜ਼ ਨਹੀਂਗਾ। ਔਰ ਇਸ ਤੋਂ ਬਾਅਦ ਜਦੋਂ ਉਹਨਾਂ ਨੇ ਬ੍ਰਹਮਪੁਰਾ ਸਾਹਿਬ ਨੇ ਭਗਵੰਤ ਮਾਨ ਨਾਲ ਰਾਬਤਾ ਕਾਇਮ ਕੀਤਾ, ਉਹਨਾਂ ਨੇ ਸ਼ਰਤ ਰੱਖੀ ਕਿ ਜੇ ਖਹਿਰਾ ਤੇ ਬੈਂਸ ਇਸ ਅਲਾਇੰਸ ਵਿੱਚ ਨੇ ਤੇ ਸਾਡੇ ਲਈ ਇਹ ਮੁਸ਼ਕਲ ਆ। ਤਾਂ ਮੈਂ ਸਮਝਦਾ ਬ੍ਰਹਮਪੁਰਾ ਸਾਹਿਬ ਨੇ ਤੇ ਗੱਠਜੋੜ ਦੇ ਸਾਰੇ ਅਲਾਇੰਸ ਪਾਰਟਨਰ ਨੇ ਬੁਰਾ ਮਨਾਇਆ ਕਿ ਇੱਕ ਪਾਸੇ ਇਹ ਤਾਂ ਆਪਣੀ ਸਾਰੀ ਛੋਟੀਆਂ ਗੱਲਾਂ ਨੂੰ ਪਾਸੇ ਰੱਖ ਕੇ ਤੇ ਤਿਆਰ ਸੀਗੇ, ਲੇਕਿਨ ਦੂਜੇ ਪਾਸੇ ਉਹਨਾਂ ਨੇ ਸ਼ਰਤ ਰੱਖੀ। ਇਹਦਾ ਮਤਲਬ ਇਹ ਆ ਕਿ ਉਹਨਾਂ ਨੂੰ ਪੰਜਾਬ ਦੇ ਹਿੱਤ ਬਾਅਦ ਵਿੱਚ ਨੇ ਤੇ ਪਹਿਲਾਂ ਆਪਣੀ ਹਉਮੈ ਤੇ ਪਹਿਲਾਂ ਨਫ਼ਰਤ ਦੀ ਭਾਵਨਾ ਜਿਹੜੀ ਸੀਗੀ ਉਹਦਾ ਜ਼ਿਆਦਾ ਉਹਨਾਂ ਨੇ ਮੁਜ਼ਾਹਰਾ ਕੀਤਾ ਝਾੜੂ ਵਾਲੀ ਪਾਰਟੀ ਨੇ। ਸੋ ਮੈਨੂੰ ਲੱਗਦਾ ਕਿ ਪ੍ਰੋਸਪੈਕਟਸ ਬਹੁਤ ਮੱਧਮ ਨੇ, ਪਰ ਫਿਰ ਵੀ ਮੈਂ ਕਹਿੰਦਾ ਬਾਕੀ ਅਲਾਈਅੰਸ ਪਾਰਟਨਰਸ ਤੇ ਛੱਡ ਦਿੱਤਾ ਕਿ ਜਿੱਦਾਂ ਉਹ ਸਾਰੇ ਯੂਨੈਨਿਮਸਲੀ ਫੈਸਲਾ ਲੈਣਗੇ, ਉਦਾਂ ਕਰਾਂਗੇ।
ਸੀਟਾਂ ਕਿੱਦਾਂ ਬਟਵਾਰਾ ਹੋਊਗਾ?
ਹਾਲੇ ਸੀਟਸ ਦੀ ਡਿਸਕਸ਼ਨ ਨਹੀਂ ਕੀਤੀ, ਕਿਉਂਕਿ ਟਕਸਾਲੀ ਅਕਾਲੀ ਦਲ ਅੱਜ ਪਹਿਲੀ ਵਾਰੀ ਆਏ ਸੀ, ਡਾਕਟਰ ਗਾਂਧੀ ਆ ਨਹੀਂ ਸਕੇ। ਸੋ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਗੈਰ ਹਾਜ਼ਰੀ ਦੇ ਵਿੱਚ ਕੋਈ ਸੀਟ ਸੀ ਬਹੁਤ ਹੀ ਜ਼ਿਆਦਾ ਲੰਬੀ ਚੌੜੀ ਡਿਸਕਸ਼ਨ ਕੀਤੀ।
ਕਦੋਂ ਤੱਕ ਫਾਈਨਲ ਹੋ ਜਾਊਗਾ ਵੈਸੇ ਅਗਲੀ ਮੀਟਿੰਗ ਕਦੋਂ ਦੀ?
ਅਸੀਂ ਮੀਟਿੰਗਾਂ ਹੁਣ ਕਰਾਂਗੇ ਛੇਤੀ ਛੇਤੀ, ਹੇਠ ਉੱਤੇ, ਮਤਲਬ ਹਫਤੇ ਖੰਡ ਦੇ ਵਿੱਚ ਵਿੱਚ, ਸੋ that ਅਸੀਂ ਇਸ ਸਾਰੀ ਗੱਲ ਨੂੰ ਫਾਈਨਲਾਈਜ਼ ਕਰ ਸਕੀਏ।
ਭਗਵੰਤ ਮਾਨ
ਨਹੀਂ ਨਹੀਂ, ਇਸ ਤਰ੍ਹਾਂ ਨਹੀਂਗਾ। ਫਿਲਹਾਲ ਅਸੀਂ ਸਾਰੇ ਅਲਾਈਅੰਸ ਵਿੱਚ ਇਕੱਠੇ ਹਾਂ। ਕੋਈ ਸਮਾਂ ਇਦਾਂ ਦਾ ਵੀ ਆ ਸਕਦਾ ਪੰਜਾਬ ਦੇ ਵਿੱਚ ਜਦੋਂ ਅਸੀਂ ਇੱਕ ਝੰਡੇ ਦੇ ਥੱਲੇ ਇਕੱਠੇ ਹੋ ਸਕਦੇ। Everything is possible.
ਜੋ ਪੰਜਾਬ ਵਿੱਚ MahagathBandhan ਬਣਨ ਜਾ ਰਿਹਾ ਨਾ, ਉਹਦੀ ਅੱਜ ਸਾਰੇ ਜਿੰਨੇ ਵੀ ਸਟੇਟ ਦੇ ਪ੍ਰਧਾਨ ਸੀ ਉਹਨਾਂ ਦਾ ਮੀਟਿੰਗ ਸੀ, ਜਿਹਦੇ ਵਿੱਚ ਇੱਕ ਸਿਰਫ ਧਰਮਵੀਰ ਗਾਂਧੀ ਨਹੀਂ ਆਏ, ਉਹ ਐਮਪੀ ਸਾਹਿਬ ਆ, ਉਹਨਾਂ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ ਸੀ, ਬਾਕੀ ਸਾਰੇ ਹਾਜ਼ਰ ਹੋਏ ਆ। ਤੇ ਇਹਦੇ ਵਿੱਚ ਇਹ ਫੈਸਲਾ ਪੱਕਾ ਹੋ ਗਿਆ ਵੀ ਅਸੀਂ ਜਿਹੜੀ ਵੀ ਪਾਰਲੀਮੈਂਟ ਦੀ ਚੋਣ ਆ ਰਹੀ ਹੈ ਉਹਦੇ 'ਚ ਅਸੀਂ ਇਕੱਠੇ ਮਿਲ ਕੇ ਚੋਣ ਲੜਾਂਗੇ ਤੇ ਭੈਣ ਕੁਮਾਰੀ mayawati ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣ ਲਈ ਔਰ ਬਿਲਕੁਲ ਡਟ ਕੇ ਪੰਜਾਬ ਵਿੱਚੋਂ ਵੀ ਉਹਨਾਂ ਨੂੰ ਹਿੱਸੇਦਾਰੀ ਪਾਵਾਂਗੇ। ਇਹ ਕਲੀਅਰ ਹੋ ਗਿਆ। ਤੇ ਜਿਹੜਾ ਕੋਈ ਟਿਕਟਾਂ ਦਾ ਐਲਾਨ ਆ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਹੀਨੇ ਦੇ ਵਿੱਚ ਵਿੱਚ ਹੀ ਕਰ ਦਿੱਤਾ ਜਾਊਗਾ। ਉਹਦਾ ਕੋਈ ਵੀ ਸੀਟਾਂ ਦੀ ਲੈ ਦੇ ਵਿੱਚ ਕੋਈ ਵੀ ਖੜੋਤ ਨਹੀਂ ਹੈ। ਸਭ ਜਿੰਨੇ ਵੀ ਅਸੀਂ ਸਾਂਝੀਦਾਰ ਆ, ਸਾਰੇ ਅਸੀਂ ਬਿਲਕੁਲ ਸਹਿਮਤ ਹਾਂ। ਉਹਦੀ ਜਿਹੜੀ ਆ ਜਲਦੀ ਹੀ ਡਿਟੇਲ ਬਣਾ ਕੇ ਜਿਹੜੀ ਆਪਾਂ ਦੱਸ
sekhwan ਹੀ ਚਲੇ ਗਏ ਜੀ, sekhwan ਹੀ ਚਲੇ ਗਏ ਨੇ।
ਹਾਂ, ਨਹੀਂ ਨਹੀਂ ਗਏ ਨਹੀਂ, ਉਹ ਸਾਰੇ ਫਾਈਨਲ ਹੋਣ ਤੋਂ ਬਾਅਦ ਗਏ ਆ।
ਪੰਜਾਬ ਦੇ ਵਿੱਚ ਮੁਖੀ ਕੋਈ ਬਣਾ, ਗੱਠਜੋੜ ਦਾ ਮੁਖੀ ਬਣਾਇਆ ਜਾ ਰਿਹਾ ਕੋਈ ਜੀ?
ਫਾਈਨਲ ਹੋਣ ਤੋਂ ਬਾਅਦ ਗਏ ਆ, ਸਭ ਠੀਕ ਠਾਕ ਆ।
ਪ੍ਰਧਾਨ ਕੌਣ ਬਣਾਇਆ ਜਾ ਰਿਹਾ? ਪ੍ਰਧਾਨ ਮੰਤਰੀ mayawati ਨੂੰ ਮਿਲਾਇਆ ਜਾਊਗਾ, ਪਰ RanjitSinghBrahmpura ਤਾਂ ਕਹਿੰਦੇ ਕਿ ਮੈਂ ਮੋਦੀ ਮੋਦੀ ਸਾਹਿਬ ਨੂੰ ਦੇਖਣਾ ਚਾਹੁੰਦਾ।
ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ ਹੋਈ, ਅੰਦਰ ਫਾਈਨਲ ਹੋ ਗਿਆ, ਅੰਦਰ ਫਾਈਨਲ ਹੋ ਗਿਆ ਵੀ ਜਿਹੜਾ ਇਹ ਜਿਹੜਾ ਸਾਡਾ ਇੱਕ MahagathBandhan ਕਰਾਰ ਕੀਤਾ, ਅਸੀਂ ਪੰਜਾਬ ਵਿੱਚ ਰਲ ਕੇ ਚੋਣ ਲੜਾਂਗੇ ਔਰ ਭੈਣ ਕੁਮਾਰੀ mayawati ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣ ਲੱਗੇ।
ਅੱਛਾ,
ਸਾਰੇ ਸਾਰੇ ਵੱਲੋਂ ਸਾਰੇ ਵੱਲੋਂ ਫੈਸਲਾ, ਸਾਰੇ ਵੱਲੋਂ ਫੈਸਲਾ,
ਸਰਬ ਸਾਂਝਾ ਫੈਸਲਾ ਹੈ, ਸਰਬ ਸਾਂਝਾ ਫੈਸਲਾ।
ਮੁਖੀ ਕੌਣ ਬਣਾਇਆ ਜੀ ਅੱਜ ਇਸ?
ਕੋਈ ਮੁਖੀ ਨਹੀਂ ਬਣਾਇਆ ਅੱਜ, ਅਗਲੀ ਮੀਟਿੰਗ ਵਿੱਚ ਬਣਾਇਆ ਜਾਊਗਾ। ਜਿਹੜਾ ਉਹ ਬਹੁਜਨ ਸਮਾਜ ਪਾਰਟੀ ਇੱਕ ਨੈਸ਼ਨਲ ਪਾਰਟੀ ਆ, ਇਹ ਤਾਂ ਅਸੀਂ ਰਹਾਂਗੇ ਰਹਾਂਗੇ, ਲੇਕਿਨ ਬਾਕੀ ਜਿਹੜੇ ਧੜੇ ਆ ਉਹ ਹੋ ਸਕਦਾ ਇੱਕ ਇੱਕ ਬਣਾ ਕੇ ਚੱਲੇ।
ਕਿੰਨੀਆਂ ਸੀਟਾਂ ਲੈਣੀਆਂ?
ਨਹੀਂ, ਉਹ ਵੈਸੇ ਤਾਂ ਕਾਗਜ਼ਾਂ 'ਚ ਹੋ ਚੁੱਕਾ ਸਾਰਾ ਕੁਝ, ਲੇਕਿਨ ਬਿਲਕੁਲ ਬਿਲਕੁਲ ਸਪਸ਼ਟ ਆ ਵੀ ਅਸੀਂ ਕੋਈ ਵੀ ਸੀਟਾਂ ਦੀ ਲੈ ਦੇ ਵਿੱਚ ਕੋਈ ਵੀ ਵਿਘਨ ਨਹੀਂ ਹੈ।
ਕਿੰਨੇ ਤੋਂ ਲੜੇਗੀ?
ਬਿਲਕੁਲ ਨਹੀਂ, ਇਹ ਦੱਸ ਦਿਆਂਗੇ ਜਦੋਂ ਸਾਰਿਆਂ ਦਾ ਇਕੱਠਾ ਹੀ ਡਿਟੇਲ ਵਾਈਜ਼ ਐਲਾਨ ਕਰ ਦਿਆਂਗੇ।
ਕਦੋਂ ਤੱਕ ਅਨਾਉਂਸ ਹੋ ਜਾਊਗਾ ਜੀ ਫਾਈਨਲ?
ਐਸੇ ਮਹੀਨੇ ਵਿੱਚ।
ਨਹੀਂ, ਮੀਟਿੰਗ ਜਿਹੜੀ ਹੈਗੀ ਪੋਜ਼ਿਟਿਵ ਰਹੀ, ਸੰਤੁਸ਼ਟ ਹੈ ਕਿ ਤੁਸੀਂ?
ਬਿਲਕੁਲ ਪੋਜ਼ਿਟਿਵ ਰਹੀ, ਸਾਰੇ ਖੁਸ਼ੀ ਖੁਸ਼ੀ ਆਪਾਂ ਇਹ ਫੈਸਲੇ ਹੋਏ ਆ।
ਜਿਵੇਂ ਵਿਚਾਰਧਾਰਾ ਦੀ ਗੱਲ ਕੀਤੀ, ਵਿਚਾਰਧਾਰਾ
ਵਿਚਾਰਧਾਰਾ ਸਹਿਮਤ ਆ।
ਇੱਕ ਗੱਲ ਤੋਂ ਬਿਨਾਂ ਪ੍ਰਧਾਨ ਤੋਂ ਚੱਲੇਗੀ ਜੀ ਇਹ ਗਠਬੰਧਨ? ਬਿਨਾਂ ਪ੍ਰਧਾਨ ਤੋਂ ਚੱਲੇਗਾ?
ਨਹੀਂ, ਦੇਖੋ, ਬਹੁਜਨ ਸਮਾਜ ਪਾਰਟੀ ਇੱਕ ਨੈਸ਼ਨਲ ਪਾਰਟੀ ਆ, ਇਹਦੇ ਇਹਦੇ ਨਾਲ ਤਾਂ ਉਹ ਰਹਿਣਗੇ, ਇਹ ਰਹਿਣਗੇ। ਜਿਹੜਾ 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 ਗਠਬੰਧਨ ਦਾ ਕੋਈ ਪ੍ਰਧਾਨ ਨਹੀਂ, ਜਿਹੜਾ ਕਿ ਉਹਨਾਂ ਦੀਆਂ ਤਿੰਨ ਚਾਰ ਜਿਹੜੇ ਜਥੇਬੰਦੀਆਂ ਪੰਜਾਬ ਬੇਸ ਦੀਆਂ ਆ, ਜਿਵੇਂ ਕਿ punjabi ਏਕਤਾ ਪਾਰਟੀ ਆ, ਸੰਯੁਕਤ ਅਕਾਲੀ ਦਲ ਬਿਲਕੁਲ ਬਹੁਜਨ ਸਮਾਜ ਪਾਰਟੀ ਦੇ ਨਾਲ ਹੋ ਗਿਆ, ਇਹ ਸਾਡੇ ਨਾਲ ਰਹਿਣਗੇ। ਤੇ ਬਾਕੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਟਕਸਾਲੀ ਆ ਤੇ ਬੈਂਸ ਬ੍ਰਦਰ ਦਾ ਜਾਂ ਇਹ ਹੋਰ ਸਾਰੇ ਜਿੰਨੇ ਵੀ ਇੱਕ ਅੱਧਾ ਆਉਣਗੇ, ਉਹ ਆਪਣਾ ਇੱਕ ਪ੍ਰਧਾਨ ਚੁਣ ਸਕਦੇ ਆ ਆਉਣ ਵਾਲੇ ਦਿਨਾਂ 'ਚ, ਉਹ ਜਿਹਦੇ ਅੰਡਰ ਹੋ ਕੇ ਚਲਾ ਲੈਣਗੇ। ਲੇਕਿਨ ਬਹੁਜਨ ਸਮਾਜ ਪਾਰਟੀ ਜਿਹੜੀ ਆ ਇੱਕ ਮੇਨ ਨੈਸ਼ਨਲ ਪਾਰਟੀ ਆ, ਇਹ ਆਪਣੇ
ਪ੍ਰਧਾਨ ਕਿਹੜਾ ਬਣੂਗਾ ਜੀ? ਦੇਖੋ ਜੇ ਗਠਬੰਧਨ ਦਾ ਪੰਜਾਬ ਪ੍ਰਧਾਨ ਦਾ ਬਣਾਉਂਗੇ।
ਨਹੀਂ ਨਹੀਂ ਨਹੀਂ, bsp ਵੱਲੋਂ ਨਹੀਂ ਬਣੇਗਾ, ਉਹ ਆਪਣੇ ਵੱਲੋਂ ਬਣਾ ਸਕਦੇ ਆ। bsp ਦਾ ਆਪਣਾ ਪ੍ਰਧਾਨ ਹੈਗਾ। ਹਾਂ, ਮੈਂ ਬੋਲਦਾ ਹਾਂ, ਯੂਨਾਈਟਿਡ ਅਕਾਲੀ ਦਲ ਨੇ ਇਹ ਫੈਸਲਾ ਕਰ ਲਿਆ ਵੀ ਅਸੀਂ ਬਿਲਕੁਲ ਬਹੁਜਨ ਸਮਾਜ ਪਾਰਟੀ ਦੇ ਨਾਲ ਖੜੇ ਆ ਔਰ ਜੋ ਇਹ ਫੈਸਲਾ ਲੈਣਗੇ ਉਹੀ ਫੈਸਲਾ ਸਾਡੇ ਤੇ ਲਾਗੂ ਹੋਊਗਾ। ਆਪਣੇ ਗੁਰਦੀਪ ਸਿੰਘ ਜੀ ਖੜੇ ਆ, ਇਹਨਾਂ ਨਾਲ ਗੱਲ ਕਰ ਲਓ।
ਠੀਕ ਹੈ
ਇਹਨਾਂ ਨਾਲ ਗੱਲ।
ਹਾਂਜੀ ਗੁਰਦੀਪ ਸਿੰਘ ਜੀ, ਗੱਲ ਇਹ ਹੈ ਸਰ, ਕਹਿ ਰਹੇ ਹੋ ਵੈਸੇ ਮਹਾ ਗੱਠਜੋੜ ਜਿਹੜਾ ਕਾਂਗਰਸ ਦੀ ਨੁਮਾਇੰਦਗੀ ਚ ਬੰਦਾ ਉੱਥੇ ਵੀ ਨਾਲ ਹੈਗੇ, ਉਹ ਕਿਵੇਂ ਜਾਏਗਾ
ਆ ਜਾਓ ਸਰ, ਅੱਗੇ ਆ ਜਾਓ ਸਰ, ਅੱਗੇ ਆ ਜਾਓ।
ਇਹ? ਇਹ ਫੈਸਲਾ ਸੈਂਟਰ ਲੈਵਲ ਦੇ ਉਹ ਕਰਨਗੇ। ਪੰਜਾਬ ਵਿੱਚ ਅਸੀਂ ਜਿਹੜਾ ਸਾਡਾ ਆ ਇਹ ਕਾਂਗਰਸ ਨੂੰ ਛੱਡ ਕੇ, ਅਕਾਲੀ ਦਲ ਭਾਜਪਾ ਨੂੰ ਛੱਡ ਕੇ ਇਹ ਮਹਾਗਠਜੋੜ ਹੋ ਰਿਹਾ।
ਅੱਛਾ, ਜਿਹੜੇ ਗੱਠਜੋੜ ਕੇਂਦਰ ਤੇ ਸਟੇਟ ਵਿੱਚ ਅਲੱਗ ਰਣਨੀਤੀ ਰਹੇਗੀ?
ਹਾਂ, ਅਲੱਗ-ਅਲੱਗ ਵੀ ਚੱਲੂਗਾ,
ਅਲੱਗ-ਅਲੱਗ। mayawati ਜੀ ਪਹਿਲਾਂ ਗਠਬੰਧਨ MahagathBandhan ਬਣਾ ਕੇ ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਸੋਚ ਰਹੇ ਸੀਗੇ, ਹੁਣ ਆਪ ਹੀ?
ਬਿਲਕੁਲ ਨਹੀਂ, ਇਹ ਇਹ ਸੋਚ ਤਾਂ ਪਹਿਲੇ ਦਿਨ ਤੋਂ ਸ਼ੁਰੂ ਆ। ਹੁਣ ਤਾਂ ਐਲਾਨ ਐਲਾਨੀਆਂ ਆ ਵੀ ਮੋਦੀ ਤੋਂ ਬਾਅਦ ਜੇ ਕੋਈ ਪ੍ਰਧਾਨ ਮੰਤਰੀ ਲਾਈਨ 'ਚ ਹੈ ਉਹ ਭੈਣ ਕੁਮਾਰੀ mayawati ਜੀ ਆ।
ਤੇ ਜਿਹੜਾ ਰਾਹੁਲ ਗਾਂਧੀ ਦਾ ਨਾਮ ਦਿੱਤਾ ਗਿਆ ਸੀ ਪਹਿਲਾਂ, ਉਹ
ਉਹ ਰਾਹੁਲ ਗਾਂਧੀ ਆਪ ਦਿੱਤਾ, ਉਹ ਕਾਂਗਰਸ ਨੇ ਦਿੱਤਾ ਸੀ, ਉਹ ਨਹੀਂ ਦਿੱਤਾ, ਕਾਂਗਰਸ ਨੇ ਦਿੱਤਾ ਸੀ, ਉਹਨੇ ਵਾਪਸ ਲੈ ਲਿਆ ਸੀ।
ਤੁਹਾਨੂੰ ਕੀ ਹੋਰ ਸਟੇਟਾਂ ਪਾਰਟੀ ਸਹਿਯੋਗ ਮਿਲਦਾ ਪਿਆ? ਕਿਉਂਕਿ bsp ਪੰਜਾਬ ਚ ਹੋ ਗਿਆ, ਯੂਪੀ ਚ ਹੋ ਗਿਆ, ਬਾਕੀ ਸਟੇਟਾਂ ਕੀ?
ਬਾਕੀ ਸਟੇਟਾਂ 'ਚ ਵੀ ਚੱਲ ਰਿਹਾ। ਕਾਂਗਰਸ ਨੂੰ ਛੱਡ ਕੇ ਬਾਕੀ ਜਿਹੜੇ ਜਥੇਬੰਦੀਆਂ ਪਾਰਟੀਆਂ ਆ ਉਹਨਾਂ ਨਾਲ ਸਮਝੌਤਾ ਭੈਣ ਜੀ ਕਰ ਰਹੇ।
ਛੋਟੇਪੁਰ ਦੀ ਪਿੱਛੇ ਹਟ ਗਏ ਨੇ, ਛੋਟੇਪੁਰ ਦੀ ਤੁਹਾਡੇ ਨਾਲ ਨਹੀਂ ਆਏ? ਛੋਟੇਪੁਰ ਦੀ
ਛੋਟੇਪੁਰ ਨੂੰ ਅਸੀਂ ਨਹੀਂ ਟੱਚ ਕੀਤਾ ਕਿਉਂਕਿ ਉਹ ਪਹਿਲੇ ਦਿਨ ਤੋਂ ਅਸੀਂ ਉਹਨਾਂ ਨਾਲ ਕਦੇ ਟੱਚ ਵਿੱਚ ਰਹੇ ਨਹੀਂ।
ਉਹ ਕੋਈ ਪ੍ਰਧਾਨਗੀ ਲੈ
ਹੋਰ ਕਿਹੜੀ ਪਾਰਟੀ ਆ ਰਹੀ ਹੈ?
aamadmiparty
ਆਮ ਆਦਮੀ aamadmiparty ਜਿਹੜੀ ਆ ਉਹਦੇ ਨਾਲ ਇਹਨਾਂ ਦੀ ਗੱਲ ਚੱਲ ਰਹੀ ਆ ਟਕਸਾਲੀਆਂ ਦੀ, ਤਾਂ ਉਹ ਕਰਨਗੇ, ਲੇਕਿਨ ਉਹਨਾਂ ਨਾਲ ਅਸੀਂ ਨਹੀਂ ਗੱਲ ਕਰ ਰਹੇ।
ਸਰ, ਟਕਸਾਲੀ ਤੁਹਾਡੇ ਨਾਲ ਵੀ ਗੱਲ ਕਰ ਰਹੇ ਨੇ ਤੇ aamadmiparty ਨਾਲ?
ਨਹੀਂ ਨਹੀਂ, ਉਹ ਬਚਾ ਸਕਦੇ ਆ ਕਿਸੇ ਸਮੇਂ ਵੀ। aamadmiparty ਇਹ ਫੈਸਲਾ ਹੋ ਗਿਆ ਵੀ ਜੇ ਕੋਈ ਜੇ aamadmiparty ਚਾਹੇ ਇਸ ਗਠਬੰਧਨ 'ਚ ਆ ਸਕਦੀ ਆ।
ਫਿਰ ਖਹਿਰਾ ਜੀ ਨੂੰ ਕਿਉਂ ਕੱਢਤਾ?
ਖਹਿਰਾ ਜੀ ਦਾ ਵਿਰੋਧ ਕਰ ਰਹੇ ਨੇ ਆਮ ਆਦਮੀ?
ਨਹੀਂ ਨਹੀਂ, ਉਹ ਉਹਨਾਂ ਦੀ ਨਹੀਂ, ਵਿਰੋਧ ਨਹੀਂ ਕਰਨਗੇ, ਵਿਰੋਧ ਨਹੀਂ ਹੋਏਗਾ। ਵਿਰੋਧ ਜੇ ਵਿਰੋਧ ਛੱਡ ਕੇ ਕੋਈ ਆਏਗਾ ਤਾਂ
ਖਹਿਰਾ ਸਾਹਿਬ ਨੇ ਤੇ ਮੋਹਰ ਲਾਈ ਹੈ। ਨਹੀਂ, ਖਹਿਰਾ ਸਾਹਿਬ ਨੇ ਤੇ ਮੋਹਰ ਲਾਈ ਹੈ ਕਿ
ਬਿਲਕੁਲ ਲਾਤੀ ਆ, ਬਿਲਕੁਲ ਲਾਤੀ ਆ ਵੀ aamadmiparty ਲਿਆਉਣਾ ਚਾਹੁੰਦੇ ਆ ਤਾਂ ਲੈ ਆਓ।
ਖਹਿਰਾ ਸਾਹਿਬ ਨੇ ਕਿਹਾ
ਕਹਿਤਾ ਕਹਿਤਾ ਕਹਿਤਾ
ਜਿਹੜੇ ਮੁਖੀ ਨੇ, ਜਿਹੜੇ ਮੁਖੀ ਨੇ ਮੁਖੀ ਨੇ
ਬੈਂਸਾਂ ਨੇ ਵੀ ਕਹਿਤਾ, aamadmiparty ਨੇ ਵੀ ਕਹਿਤਾ।
ਤੁਸੀਂ ਨਿਯੋਤਾ ਦਿੱਤਾ ਕਿ ਗੱਲ ਚੱਲ ਰਹੀ ਹੈ? ਤੁਸੀਂ ਨਿਯੋਤਾ ਦਿੱਤਾ ਕਿ ਗੱਲ ਚੱਲ ਰਹੀ ਹੈ?
ਇਹਨਾਂ ਨੇ ਆਪਣਾ ਦੇਖੋ ਉਹਦੇ ਵਿੱਚ ਆਪਾਂ ਟਕਸਾਲੀਆਂ ਦੀ ਡਿਊਟੀ ਲੱਗੀ ਆ, ਉਹ ਉਹ ਗੱਲ ਚਲਾਣਗੇ। ਲੇਕਿਨ ਇੱਥੋਂ ਇੱਕ ਫੈਸਲਾ ਹੋ ਚੁੱਕਾ ਖਹਿਰਾ ਵੱਲੋਂ ਵੀ, ਬੈਂਸ ਪ੍ਰਧਾਨਾਂ ਵੱਲੋਂ ਵੀ, ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈ ਜੇ aamadmiparty ਸਾਡੇ ਗਠਬੰਧਨ ਵਿੱਚ ਆਏਗੀ। ਉਹ ਸੀਟਾਂ ਦਾ ਆਪਾਂ ਲੜ ਕੇ ਦੇਵਾਂਗੇ।
ਪਰ ਉਹ ਤਾਂ ਕਹਿ ਚੁੱਕੇ ਜੀ ਆਪਣੀ ਤੇਰਾਂ ਸੀਟਾਂ ਤੋਂ ਲੜੂਗਾ।
ਕੋਈ ਨਹੀਂ, ਉਹ ਤਾਂ ਸਾਰੇ ਕਹਿੰਦੇ ਹੁੰਦੇ ਆ।
ਅੱਜ ਪੰਜਾਂ ਪਾਰਟੀਆਂ ਦੀ ਮੀਟਿੰਗ ਲੁਧਿਆਣਾ ਵਿਖੇ ਹੋਈ ਆ। ਸ਼੍ਰੋਮਣੀ ਅਕਾਲੀ ਦਲ ਟਕਸਾਲੀ, punjabi ਏਕਤਾ ਪਾਰਟੀ, ਲੋਕ ਇਨਸਾਫ ਪਾਰਟੀ ਤੇ ਬਹੁਜਨ ਸਮਾਜ ਪਾਰਟੀ। ਅੱਜ ਇਸ ਮੀਟਿੰਗ ਵਿੱਚ ਅਸੀਂ ਫੈਸਲਾ ਕੀਤਾ ਆ ਕਿ ਅਸੀਂ ਆਉਣ ਵਾਲੇ ਸਮੇਂ 'ਚ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋ ਰਹੀ ਆ, ਉਹਦੇ ਵਿੱਚ MahagathBandhan ਬਣਾ ਕੇ ਪੰਜਾਬ ਵਿੱਚ ਇਲੈਕਸ਼ਨ ਲੜਾਂਗੇ। ਇੱਕ ਹਫ਼ਤੇ ਦੇ ਬਾਅਦ ਅਸੀਂ ਫੇਰ ਇਕੱਠੇ ਹੋਵਾਂਗੇ, ਮੀਟਿੰਗ ਕਰਾਂਗੇ, ਜਿਹਦੇ ਵਿੱਚ ਅਸੀਂ ਸੀਟਾਂ ਦੀ ਐਡਜਸਟਮੈਂਟ ਜਿਹੜੀ ਆ ਉਹ ਕੀਤੀ ਜਾਏਗੀ ਤੇ ਪ੍ਰੋਗਰਾਮ ਵੀ ਸਾਰਾ ਬਣਾਇਆ ਜਾਏਗਾ ਕਿ ਇਹ ਜਿਹੜਾ ਅਲਾਇੰਸ ਆ, ਇਹ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕਾਂ ਵਾਸਤੇ ਕੀ ਕਰੇਗਾ। ਇਹ ਸਾਰਾ ਪ੍ਰੋਗਰਾਮ ਤੈਅ ਕਰਕੇ ਜਿਹੜਾ ਇਹ ਅਨਾਉਂਸ ਕੀਤਾ ਜਾਏਗਾ।
ਇਸ ਤੋਂ ਇਲਾਵਾ aamadmiparty ਨੂੰ ਸ਼ਾਮਲ ਕਰਨ ਤੁਹਾਡਾ ਕੀ ਵਿਚਾਰ ਹੈ?
ਵੇਖੋ, ਅਸੀਂ ਇਹ ਕੋਸ਼ਿਸ਼ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨੇ ਕਿ aamadmiparty ਵੀ ਇਸ ਗਠਬੰਧਨ ਵਿੱਚ ਸ਼ਾਮਲ ਹੋਵੇ, ਲੇਕਿਨ ਮੈਂ ਬੜੇ ਅਫਸੋਸ ਨਾਲ ਇਹ ਗੱਲ ਕਹਿ ਰਿਹਾ ਹਾਂ ਕਿ ਉਹਨਾਂ ਨੇ ਇਸ ਗਠਬੰਧਨ ਵਿੱਚ ਸ਼ਾਮਲ ਹੋਣ ਤੋਂ ਇਨਕਾਰ ਕਰ ਦਿੱਤਾ, ਇਹ ਕਹਿ ਕੇ ਕਿ ਅਸੀਂ ਸੁਖਪਾਲ ਸਿੰਘ ਖਹਿਰਾ ਨਾਲ ਗਠਬੰਧਨ ਨਹੀਂ ਆਪਣੇ ਬਣਾ ਸਕਦੇ। ਇੱਥੇ ਮੈਂ ਇਹ ਵੀ ਜ਼ਿਕਰ ਕਰਨਾ ਚਾਹਾਂਗਾ ਤੇ ਸੁਖਪਾਲ ਸਿੰਘ ਖਹਿਰਾ ਦੀ ਪ੍ਰਸ਼ੰਸਾ ਕਰਦਾ ਹਾਂ ਕਿ ਉਹਨਾਂ ਬੜੀ ਫਰਾਖਦਿਲੀ ਨਾਲ ਆਪਣੇ ਨਿੱਜ ਗਿਲੇ ਸ਼ਿਕਵੇ ਭੁਲਾ ਕੇ ਸਾਡੀ ਮੀਟਿੰਗ ਵਿੱਚ ਆਫਰ ਦਿੱਤੀ ਆ ਕਿ ਜੇ ਤੁਸੀਂ aamadmiparty ਨੂੰ ਵੀ ਇਸ ਗਠਬੰਧਨ ਦਾ ਹਿੱਸਾ ਬਣਾਉਂਦੇ ਹੋ ਤੇ ਮੈਂ welcome ਕਰਨਾ। ਲੇਕਿਨ aamadmiparty ਦੇ ਲੀਡਰ ਸਰਦਾਰ ਭਗਵੰਤ ਸਿੰਘ ਮਾਨ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਨੇ ਸਪਸ਼ਟ ਕਿਹਾ ਕਿ ਅਸੀਂ ਤੁਹਾਡੇ ਨਾਲ ਅਲਾਇੰਸ ਕਰਨ ਨੂੰ ਤਿਆਰ ਹਾਂ, ਲੇਕਿਨ ਖਹਿਰਾ ਸਾਹਿਬ ਨਾਲ ਅਸੀਂ ਅਲਾਇੰਸ ਨਹੀਂ ਕਰ ਸਕਦੇ। ਮੈਂ ਸਮਝਣਾ ਕਿ ਖਹਿਰਾ ਸਾਹਿਬ ਨੇ ਪੰਜਾਬ ਦੇ ਹਿੱਤ ਦੀ ਗੱਲ ਕੀਤੀ ਆ ਤੇ aamadmiparty ਨੇ ਪੰਜਾਬ ਦੇ ਹਿੱਤ ਦੀ ਗੱਲ ਨਹੀਂ ਕੀਤੀ। ਔਰ ਮੈਂ ਇਹਦੇ ਤੋਂ ਇਹ ਇਹ ਸਿੱਟਾ ਕੱਢਣਾ ਕਿ ਉਹ ਵਿਖਾਵੇ ਦੇ ਤੌਰ ਤੇ ਪੰਜਾਬ ਦੇ ਹਿੱਤ ਦੀ ਗੱਲ ਕਰਦੇ ਆ, ਲੇਕਿਨ ਉਹ ਚਾਹੁੰਦੇ ਆ ਕਿ ਪੰਜਾਬ ਦੀ ਆਪੋਜੀਸ਼ਨ ਦੀਆਂ ਵੋਟਾਂ ਪਾਟ ਜਾਣ ਤੇ ਇੱਥੇ ਮੁੜ ਕੇ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਜਾਂ ਕਾਂਗਰਸ ਜਿਹੜੀ ਆ ਉਹ ਦੁਬਾਰਾ ਆਪਣੇ ਪੰਜਾਬ ਵਿੱਚ ਪਾਰਲੀਮੈਂਟ ਦੀਆਂ ਸੀਟਾਂ ਜਿੱਤ ਲਵੇ।
ਨਹੀਂ, ਜਿਵੇਂ ਬਸਪਾ ਵੀ ਕਹਿ ਰਹੀ ਹੈ ਕਿ mayawati ਨੂੰ ਪ੍ਰਧਾਨ ਮੰਤਰੀ ਉਮੀਦਵਾਰ ਬਣਾਓਗੇ?
ਇਹ ਅਸੀਂ ਜਿਸ ਦਿਨ ਸਾਡੀ ਸੀਟਾਂ ਦੀ ਐਡਜਸਟਮੈਂਟ ਤੇ ਇਹ ਅਲਾਇੰਸ ਜਿਹੜਾ ਆ ਸਾਰਾ ਪ੍ਰੋਗਰਾਮ ਤੈਅ ਕਰੇਗਾ ਕਿ ਅਸੀਂ ਪੰਜਾਬ ਦੇ ਲੋਕਾਂ ਵਾਸਤੇ ਕੀ ਕਰਾਂਗੇ, ਉਸ ਵੇਲੇ ਇਹ ਵੀ ਐਲਾਨ ਕਰਾਂਗੇ ਕਿ ਅਸੀਂ ਆਉਣ ਵਾਲੇ ਸਮੇਂ 'ਚ ਜਿਹੜਾ ਪ੍ਰਧਾਨ ਮੰਤਰੀ ਆ ਉਹ ਕਿਹਦੀ ਸਪੋਰਟ ਕਰਾਂਗੇ।
ਆਪ ਜੀ ਦੇਖ ਰਹੇ ਹੋ ਪਟਿਆਲਾ tv. ਪਟਿਆਲਾ tv ਜੋੜੇ ਆਪ ਜੀ ਨੂੰ ਸੋਹਣੇ ਪੰਜਾਬ ਅਤੇ ਦੇਸ਼ ਨਾਲ। ਹਮੇਸ਼ਾ ਦੇਖਦੇ ਰਹੋ ਪਟਿਆਲਾ tv.